ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਪੜ੍ਹਨ ਦੇ ਲਈ ਭੇਜਦੇ ਹਨ ਕਿ ਉਹ ਪੜ੍ਹ ਲਿਖ ਕੇ ਕਿਸੇ ਚੰਗੇ ਅਹੁਦੇ ਤੇ ਜਾਂ ਚੰਗੇ ਇਨਸਾਨ ਬਣ ਸਕਣ, ਤਾਂ ਹੀ ਅਸੀਂ ਸਕੂਲ ਭੇਜਦੇ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਦੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਹਨ ਜਾਂ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ, ਕਹਿਣੇ ਤੋਂ ਬਾਹਰ ਨੇ, ਉਹਨਾਂ ਬੱਚਿਆਂ ਦੀਆਂ ਮਾਵਾਂ ਇਹ ਪਾਠ ਕਰਨ, ਹਰ ਮੁਸ਼ਕਿਲ ਦਾ ਹੱਲ ਹੋਵੇਗਾ। ਉਹ ਕਿਹੜਾ ਪਾਠ ਹੈ ਅਤੇ ਕਿਸ ਵਿਧੀ ਦੇ ਨਾਲ ਮਾਂ ਪਾਠ ਕਰੇ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਲਈ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਹਰੇਕ ਮਾਤਾ ਪਿਤਾ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਲਈ ਪੂਰੀ ਵਾਹ ਲਾ ਦਿੰਦੇ ਹਨ। ਮਾਤਾ ਪਿਤਾ ਚਾਹੁੰਦੇ ਹਨ ਕਿ ਸਾਡੇ ਬੱਚੇ ਨੂੰ ਵੀ ਸਾਡੇ ਨਾਲੋਂ ਚੰਗੀ ਐਜੂਕੇਸ਼ਨ ਮਿਲੇ, ਉਹ ਇੱਕ ਚੰਗੀ ਜ਼ਿੰਦਗੀ ਬਿਤਾਉਣ। ਹਰੇਕ ਗੁਰਸਿੱਖ ਪਿਤਾ ਇਹ ਜ਼ਰੂਰ ਚਾਹੁੰਦੇ ਹਨ ਕਿ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜਨ ਅਤੇ ਚੰਗਾ ਸਿੱਖੀ ਜੀਵਨ ਬਤੀਤ ਕਰਨ ਅਤੇ ਹਰ ਕਾਰਜ ਦੇ ਵਿੱਚ ਸਫਲ ਹੋਣ, ਬੁਰੀ ਸੰਗਤ ਤੋਂ ਬਚੇ ਰਹਿਣ। ਸੰਗਤ ਜੀ, ਕਹਿੰਦੇ ਇੱਕ ਵਾਰ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦੇ ਕੋਲ ਇੱਕ ਵੀਹ ਬਾਈ ਸਾਲ ਦਾ ਲੜਕਾ ਦਰਸ਼ਨ ਕਰਨ ਦੇ ਲਈ ਆਇਆ। ਪਹਿਲੀ ਵਾਰ ਉਹ ਆਇਆ ਸੀ। ਦੇਖ ਕੇ ਬਾਬਾ ਜੀ ਨੇ ਉਸ ਨੂੰ ਕੋਲ ਬੁਲਾਇਆ ਤੇ ਪੁੱਛਿਆ, ਪੁੱਤ ਤੂੰ ਕਿੱਥੋਂ ਆਇਆ ਹੈ ਤੇ ਕਿਵੇਂ ਆਇਆ ਹੈ? ਉਹ ਲੜਕਾ ਕਹਿੰਦਾ, ਜੀ ਮੈਂ ਕਾਲਜ ਦੇ ਵਿੱਚ ਪੜ੍ਹਦਾ ਹਾਂ ਤੇ ਹੁਣੇ ਹੀ ਮੇਰੇ ਪੇਪਰ ਹੋਏ ਹਨ, ਪਰ ਮੇਰੇ ਪੇਪਰ ਕੁਝ ਚੰਗੇ ਨਹੀਂ ਹੋਏ, ਠੀਕ ਠਾਕ ਹੀ ਹੋਏ ਨੇ। ਮੈਨੂੰ ਡਰ ਹੈ ਕਿਤੇ ਮੈਂ ਫੇਲ ਨਾ ਹੋ ਜਾਵਾਂ। ਮੈਂ ਬਹੁਤ ਹੀ ਭਾਵਨਾ ਦੇ ਨਾਲ ਆਪ ਜੀ ਦੇ ਕੋਲ ਇਹ ਅਰਦਾਸ ਲੈ ਕੇ ਆਇਆ ਹਾਂ ਕਿ ਮੈਂ ਪਾਸ ਹੋ ਜਾਵਾਂ। ਬੱਚਿਆਂ ਨੂੰ ਅਕਸਰ ਇਹ ਪਤਾ ਹੀ ਹੁੰਦਾ ਹੈ ਕਿ ਮੇਰੇ ਪੇਪਰ ਕਿਸ ਤਰ੍ਹਾਂ ਦੇ ਹੋਏ ਨੇ। ਇਹ ਚਿੰਤਾ ਲੈ ਕੇ ਬਾਬਾ ਜੀ ਮੈਂ ਤੁਹਾਡੇ ਕੋਲ ਆਇਆ ਹਾਂ। ਤੇ ਬਾਬਾ ਜੀ ਕਹਿੰਦੇ, ਕਿੰਨਾ ਚਿਰ ਰਹਿੰਦਾ ਹੈ ਪੇਪਰਾਂ ਦਾ ਰਿਜ਼ਲਟ ਆਉਣ ਦੇ ਲਈ? ਬੱਚਾ ਕਹਿਣ ਲੱਗਾ, ਜੀ ਮਹੀਨਾ ਰਹਿੰਦਾ ਹੈ। ਤੇ ਹੁਣ ਬਾਬਾ ਜੀ ਉਸ ਨੂੰ ਜੁਗਤੀ ਦੱਸਣ ਲੱਗੇ, ਬਚਨ ਕਰਨ ਲੱਗੇ ਕਿ ਪਾਠ ਹਰ ਰੋਜ਼ japjisahib ਜੀ ਦੇ ਕਰਿਆ ਕਰ, ਜਿਹੜਾ ਵੀ ਮਾਸਟਰ ਤੇਰੇ ਪੇਪਰ ਚੈੱਕ ਕਰੇਗਾ ਉਸ ਦਾ ਹੱਥ ਗੁਰੂ ਨਾਨਕ ਪਾਤਸ਼ਾਹ ਜੀ ਫੜ ਲੈਣਗੇ। ਉਸ ਲੜਕੇ ਨੇ ਸੱਤ ਬਚਨ ਕਿਹਾ ਤੇ ਬਾਬਾ ਜੀ ਦੇ ਬਚਨ ਅਨੁਸਾਰ ਪਾਠ ਕਰਨੇ ਸ਼ੁਰੂ ਕਰ ਦਿੱਤੇ। ਸਾਧ ਸੰਗਤ ਜੀ, ਜਿਸ ਲੜਕੇ ਨੂੰ ਡਰ ਸੀ ਕਿ ਮੈਂ ਫੇਲ ਹੋ ਜਾਵਾਂਗਾ, ਜਦੋਂ ਰਿਜ਼ਲਟ ਆਇਆ ਤਾਂ ਉਸ ਸਮੇਂ ਉਸ ਦੀ ਸੈਕਿੰਡ ਡਿਵੀਜ਼ਨ ਆਈ। ਕਹਿੰਦੇ ਫੇਲ ਹੋਣ ਦਾ ਡਰ ਅਤੇ ਕਿੱਥੇ ਸੈਕਿੰਡ ਡਿਵੀਜ਼ਨ ਵਿੱਚ ਪਾਸ ਹੋ ਗਿਆ। ਫਿਰ ਉਹ ਬਾਬਾ ਜੀ ਕੋਲ ਮਠਿਆਈ ਦਾ ਡੱਬਾ ਲੈ ਕੇ ਆਇਆ। ਬਾਬਾ ਜੀ ਨੇ ਉਸ ਨੂੰ ਆਉਂਦਿਆਂ ਦੇਖ ਕੇ ਉਸ ਨੂੰ ਪਹਿਲਾਂ ਹੀ ਪੁੱਛਿਆ, ਹਾਂ ਪੁੱਤਰ, ਕਿਵੇਂ ਰਿਹਾ ਤੇਰਾ ਰਿਜ਼ਲਟ?
ਬਾਬਾ ਜੀ, ਤੁਹਾਡੀ ਮਿਹਰ ਨਾਲ ਪਾਸ ਹੋ ਗਿਆ ਹਾਂ। ਹੁਣ ਬਾਬਾ ਜੀ ਉਸ ਨੂੰ ਕਹਿਣ ਲੱਗੇ ਕਿ ਇਹ ਦੁਨਿਆਵੀ ਪੇਪਰ ਸਨ, ਤੂੰ japjisahib ਜੀ ਦੀ ਬਾਣੀ ਦਾ ਪੱਲਾ ਨਾ ਛੱਡੀਂ। ਤੇ ਸਾਧ ਸੰਗਤ ਜੀ, ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਹਰ ਕੰਮ ਵਿੱਚ ਸਫਲ ਹੋਣ, ਤਾਂ ਇਸ ਸਾਖੀ ਤੋਂ ਸਾਨੂੰ ਸਾਡੇ ਸਵਾਲ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਜਦੋਂ ਬਾਬਾ ਸੁੰਦਰ ਸਿੰਘ ਜੀ ਖਾਲਸਾ ਜੀ ਦਾ ਜਨਮ ਹੋਇਆ ਤਾਂ ਉਹਨਾਂ ਦੇ ਪਿਤਾ ਜੀ ਨੇ ਪਹਿਲਾਂ ਹੀ ਦਾਦੀ ਨੂੰ ਕਹਿ ਦਿੱਤਾ ਸੀ ਕਿ ਘਰ ਦੇ ਵਿੱਚ ਲੜਕੇ ਨੇ ਜਨਮ ਲੈਣਾ ਹੈ, ਉਸ ਦੇ ਕੰਨਾਂ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਸ਼ਬਦ ਦੀ ਆਵਾਜ਼ ਪੈਣੀ ਚਾਹੀਦੀ ਹੈ। ਤੇ ਜਦੋਂ ਬਾਬਾ ਜੀ ਦਾ ਜਨਮ ਹੋਇਆ ਤਾਂ ਦਾਈ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਕਰਦੀ ਰਹੇ। ਤੇ ਸਾਧ ਸੰਗਤ ਜੀ, ਜੇ ਪਹਿਲਾਂ ਮਾਤਾ ਪਿਤਾ ਗੁਰਬਾਣੀ ਦੇ ਨਾਲ ਜੁੜੇ ਹੋਣਗੇ ਤਾਂ ਹੀ ਬੱਚੇ ਆਪੇ ਹੀ ਗੁਰਬਾਣੀ ਨਾਲ ਜੁੜ ਜਾਣਗੇ। ਸਾਧ ਸੰਗਤ ਜੀ, ਜੇ ਅਸੀਂ ਸਵੇਰੇ ਨਿਤਨੇਮ ਦੀ, ਸ਼ਾਮ ਨੂੰ ਸੋਦਰ ਦੀ ਅਤੇ ਰਾਤ ਨੂੰ kirtansohila Sahib ਜੀ ਦੀ ਅਰਦਾਸ ਕਰਦੇ ਹਾਂ ਤਾਂ ਸਾਨੂੰ ਇਹ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡੇ ਬੱਚਿਆਂ ਨੂੰ ਨਾਮ ਦਾਨ ਬਖਸ਼ੋ, ਸਾਡੇ ਬੱਚਿਆਂ ਨੂੰ ਸਿੱਖੀ ਬਖਸ਼ੋ। ਤੇ ਫਿਰ ਦੇਖਣਾ ਸਾਧ ਸੰਗਤ ਜੀ, ਤੁਸੀਂ ਆਪਣੇ ਬੱਚਿਆਂ ਦੇ ਵਿੱਚ ਆਪਣੇ ਆਪ ਬਦਲਾਵ ਹੁੰਦਾ ਦੇਖੋਗੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਗੁਰਬਾਣੀ ਪੜ੍ਹਨੀ ਦੱਸੋ, ਗੁਰਬਾਣੀ ਦਾ ਜਾਪ ਕਰਨਾ ਦੱਸੋ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਦਾ ਸਿੱਖਾਂ ਨੂੰ ਬਚਨ ਹੈ ਕਿ ਆਪਣੇ ਬੱਚਿਆਂ ਦੀ ਹਰ ਰੋਜ਼ ਤਿੰਨ ਵਾਰ ਅਰਦਾਸ ਜ਼ਰੂਰ ਕਰੋ। ਮੂਲ ਮੰਤਰ ਦਾ ਪਾਠ ਕਰਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਦਾ ਪਾਠ ਦਾ ਫਲ ਸਾਡੇ ਬੱਚਿਆਂ ਨੂੰ ਲੱਗੇ ਤੇ ਇਹਨਾਂ ਨੂੰ ਨਾਮ ਦਾਨ ਅਤੇ ਗੁਰਸਿੱਖੀ ਜੀਵਨ ਬਖਸ਼ੋ। ਸਾਧ ਸੰਗਤ ਜੀ, ਇੱਕ ਵਾਰ ਦੋ ਸਕੇ ਭਰਾ ਸਨ। ਪਿਤਾ ਨੇ ਕਮਾਈ ਕਰਕੇ ਬਹੁਤ ਮਾਇਆ ਇਕੱਠੀ ਕੀਤੀ ਸੀ, ਇਸ ਕਰਕੇ ਦੋਵਾਂ ਭਰਾਵਾਂ ਦੇ ਹਿੱਸੇ ਬੇਅੰਤ ਮਾਇਆ ਆਈ। ਇਹਨਾਂ ਦੋਵਾਂ ਭਰਾਵਾਂ ਦੇ ਵਿਆਹ ਪਿੱਛੋਂ ਦੋਵਾਂ ਦੇ ਘਰ ਇੱਕ ਇੱਕ ਲੜਕਾ ਹੋਇਆ। ਉਮਰ ਵਿੱਚ ਉਹਨਾਂ ਦੋਵਾਂ ਲੜਕਿਆਂ ਦਾ ਡੇਢ ਸਾਲ ਦਾ ਹੀ ਫਰਕ ਸੀ। ਗੱਲ ਉਸ ਸਮੇਂ ਦੀ ਹੈ ਜਦੋਂ ਇੱਕ ਲੜਕਾ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਇੱਕ ਨੌਵੀਂ ਦੇ ਵਿੱਚ ਪੜ੍ਹਦਾ ਸੀ। ਦੋਵਾਂ ਦਾ ਆਪਸ ਦੇ ਵਿੱਚ ਬਹੁਤ ਪਿਆਰ ਸੀ। ਉਹ ਦੋਵੇਂ ਭਰਾ ਹਰ ਸਮੇਂ ਇਕੱਠੇ ਉੱਠਦੇ ਬਹਿੰਦੇ ਸਨ। ਇੱਕ ਦਿਨ ਛੋਟੇ ਭਰਾ ਦਾ ਲੜਕਾ, ਜਿਹੜਾ ਕਿ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਉਸਨੇ ਆਪਣੇ ਤਾਏ ਦੇ ਲੜਕੇ ਨੂੰ ਪੁੱਛਿਆ, ਵੀਰ ਜੀ, ਤੁਸੀਂ ਇਹ ਕੀ ਪਾਇਆ ਹੋਇਆ ਹੈ? ਉਹ ਕਹਿੰਦਾ ਕਿ ਮੈਂ ਸ੍ਰੀ ਸਾਹਿਬ ਪਾਇਆ ਹੋਇਆ ਹੈ। ਤੇ ਛੋਟੇ ਲੜਕੇ ਨੂੰ ਦੇਖ ਕੇ ਬਹੁਤ ਚੰਗਾ ਲੱਗਿਆ। ਉਹ ਵੀ ਕਹਿਣ ਲੱਗਾ ਕਿ ਮੈਂ ਵੀ ਸ੍ਰੀ ਸਾਹਿਬ ਪਾਉਣਾ ਹੈ। ਤੇ ਤਾਏ ਦੇ ਲੜਕੇ ਨੇ ਉਸ ਨੂੰ ਸਮਝਾਇਆ ਕਿ ਹਰ ਕਿਸੇ ਨੂੰ ਇਸ ਤਰ੍ਹਾਂ ਨਹੀਂ ਮਿਲਦਾ, ਇਹ ਸਿਰਫ ਉਸ ਨੂੰ ਮਿਲਦਾ ਹੈ ਜਿਹੜਾ ਅੰਮ੍ਰਿਤ ਛਕਦਾ ਹੈ। ਅਸੀਂ ਕੱਲ੍ਹ ਨੂੰ ਅੰਮ੍ਰਿਤ ਛਕਣ ਜਾਣਾ ਹੈ, ਇਸ ਲਈ ਮੇਰੇ ਮੰਮੀ ਪਾਪਾ ਨੇ ਮੈਨੂੰ ਇਹ ਲਿਆ ਕੇ ਦਿੱਤੀ ਹੈ।
ਉਹ ਹੁਣ ਦੂਜਾ ਭਰਾ ਉਸ ਨੂੰ ਕਹਿੰਦਾ ਹੈ ਕਿ ਮੈਂ ਵੀ ਅੰਮ੍ਰਿਤ ਛਕਣਾ ਹੈ। ਫਿਰ ਉਹ ਕਹਿੰਦਾ, ਤੂੰ ਵੀ ਆਪਣੇ ਮੰਮੀ ਪਾਪਾ ਨੂੰ ਕਹਿ ਕਿ ਮੈਂ ਵੀ ਅੰਮ੍ਰਿਤ ਛਕਣਾ ਹੈ। ਉਹਨੇ ਘਰ ਜਾ ਕੇ ਆਪਣੇ ਮੰਮੀ ਪਾਪਾ ਨੂੰ ਆਪਣੇ ਭਰਾ ਦਾ ਨਾਮ ਲੈ ਕੇ ਕਿਹਾ ਕਿ ਉਸਨੇ ਸੋਹਣੀ ਕਿਰਪਾਨ ਪਾਈ ਹੋਈ ਹੈ, ਮੈਂ ਵੀ ਪਾਉਣੀ ਹੈ ਤੇ ਮੈਂ ਵੀ ਅੰਮ੍ਰਿਤ ਛਕਣਾ ਹੈ। ਅੱਠਵੀਂ ਨੌਵੀਂ ਕਲਾਸ ਦੇ ਬੱਚੇ ਨੂੰ ਅੰਮ੍ਰਿਤ ਛਕਣ ਬਾਰੇ ਪਤਾ ਨਹੀਂ ਹੁੰਦਾ, ਪਰ ਉਹ ਬੱਚਾ ਆਪਣੇ ਭਰਾ ਦੇ ਪਾਏ ਹੋਏ ਸ੍ਰੀ ਸਾਹਿਬ ਦੇਖ ਕੇ ਪ੍ਰਭਾਵਿਤ ਹੋਇਆ, ਇਸ ਲਈ ਉਸਦਾ ਵੀ ਦਿਲ ਅੰਮ੍ਰਿਤ ਛਕਣ ਨੂੰ ਕਰ ਗਿਆ। ਪਰ ਉਸਦਾ ਜੋ ਪਿਤਾ ਸੀ ਉਹ ਕਦੇ-ਕਦੇ ਸ਼ਰਾਬ ਪੀ ਲੈਂਦਾ ਸੀ। ਉਸਨੇ ਮਨ ਦੇ ਵਿੱਚ ਸੋਚਿਆ, ਜੇਕਰ ਬੱਚੇ ਨੇ ਅੰਮ੍ਰਿਤ ਛਕ ਲਿਆ ਤਾਂ ਮੇਰੀ ਸ਼ਰਾਬ ਵੀ ਬੰਦ ਹੋ ਜਾਵੇਗੀ। ਉਹਨੇ ਇਹ ਸੋਚ ਕੇ ਆਪਣੇ ਬੱਚੇ ਨੂੰ ਰੋਕ ਦਿੱਤਾ ਤੇ ਕਿਹਾ, ਨਹੀਂ, ਅੰਮ੍ਰਿਤ ਨਹੀਂ ਛਕਣਾ। ਅਗਲੇ ਦਿਨ ਜਦੋਂ ਉਸੇ ਭਰਾ ਨੇ ਅੰਮ੍ਰਿਤ ਛਕਣਾ ਸੀ ਤਾਂ ਉਸਨੇ ਉਸਨੂੰ ਆਵਾਜ਼ ਮਾਰ ਕੇ ਪੁੱਛਿਆ ਕਿ ਤੁਸੀਂ ਸ੍ਰੀ ਸਾਹਿਬ ਲੈ ਕੇ ਆਏ ਹੋ ਕਿ ਤੁਹਾਨੂੰ ਅੰਮ੍ਰਿਤ ਛਕਣ ਜਾਣਾ ਹੈ? ਉਹ ਬੱਚਾ ਫਿਰ ਆਪਣੀ ਮੰਮੀ ਨੂੰ ਪੁੱਛਣ ਲੱਗਾ ਕਿ ਮੈਂ ਵੀ ਅੰਮ੍ਰਿਤ ਛਕਣਾ ਹੈ, ਤੁਸੀਂ ਪਾਪਾ ਨੂੰ ਕਹੋ। ਪਰ ਪਿਓ ਨੇ ਪੁੱਤ ਨੂੰ ਗੁੱਸੇ ਦੇ ਵਿੱਚ ਮੂੰਹ ਤੇ ਚਪੇੜ ਮਾਰ ਦਿੱਤੀ ਤੇ ਕਮਰੇ ਦੇ ਵਿੱਚ ਬੰਦ ਕਰਕੇ ਬਾਹਰੋਂ ਕੁੰਡੀ ਮਾਰ ਦਿੱਤੀ। ਫਿਰ ਆਪਣੇ ਭਰਾ ਦੇ ਮੁੰਡੇ ਨੂੰ ਗੁੱਸੇ ਦੇ ਵਿੱਚ ਕਿਹਾ ਕਿ ਤੂੰ ਜਾ ਬਣ ਜਾ ਬਾਬਾ, ਮੈਂ ਤਾਂ ਆਪਣੇ ਮੁੰਡੇ ਨੂੰ ਡਾਕਟਰ ਬਣਾਵਾਂਗਾ। ਉਹ ਲੜਕਾ ਚਲਾ ਗਿਆ। ਸਮਾਂ ਲੰਘਦਾ ਗਿਆ। ਸੱਤ ਅੱਠ ਸਾਲਾਂ ਦੇ ਬਾਅਦ ਜਿਹੜੇ ਲੜਕੇ ਨੇ ਅੰਮ੍ਰਿਤ ਛਕਿਆ ਹੋਇਆ ਸੀ, ਸੰਗਤ ਜੀ, ਉਹ ਗੁਰਦੁਆਰੇ ਸੇਵਾ ਕਰਨ ਲੱਗ ਪਿਆ, ਸਭ ਦਾ ਸਤਿਕਾਰ ਕਰਦਾ ਹੈ, ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਹੈ। ਤੇ ਦੂਜੇ ਪਾਸੇ ਉਸੇ ਹੀ ਭਰਾ ਦਾ ਤੇ ਦੂਜੇ ਪਾਸੇ ਉਸਦਾ ਹੀ ਭਰਾ ਨੇ ਸਕੂਲ ਦੀ ਪੜ੍ਹਾਈ ਪੂਰੀ ਕੀਤੀ। ਫਿਰ ਉਸਦੇ ਪਾਪਾ ਨੇ ਉਸਨੂੰ ਹਾਈ ਐਜੂਕੇਸ਼ਨ ਦੇ ਲਈ ਯੂਨੀਵਰਸਿਟੀ ਭੇਜ ਦਿੱਤਾ। ਪਿਤਾ ਸੋਚਦਾ ਹੈ ਕਿ ਮੇਰਾ ਪੁੱਤਰ ਪੜ੍ਹਾਈ ਕਰਕੇ ਡਾਕਟਰ ਬਣੇਗਾ। ਉਸ ਉੱਪਰ ਬਹੁਤ ਮਾਇਆ ਲਾ ਦਿੱਤੀ, ਪਰ ਕੁਝ ਸਾਲਾਂ ਦੇ ਬਾਅਦ ਉਸ ਨੂੰ ਪਤਾ ਲੱਗਾ ਕਿ ਮੇਰੇ ਪੁੱਤਰ ਨੂੰ ਤਾਂ ਨਸ਼ੇ ਦੀ ਬਹੁਤ ਬੁਰੀ ਆਦਤ ਪੈ ਗਈ ਹੈ। ਪਿਤਾ ਪੁੱਤਰ ਨੂੰ ਹੋਸਟਲ ਤੋਂ ਘਰ ਲੈ ਆਇਆ। ਘਰ ਲਿਆ ਕੇ ਮਨ ਬਹੁਤ ਦੁਖੀ ਹੋਇਆ ਕਿ ਉਹ ਇਸ ਨੂੰ ਕਿੰਨੀ ਬੁਰੀ ਆਦਤ ਲੱਗ ਗਈ ਹੈ। ਹੁਣ ਉਸ ਦਾ ਪਿਤਾ ਬਹੁਤ ਪਰੇਸ਼ਾਨ ਰਹਿੰਦਾ ਹੈ। ਫਿਰ ਕਿਸੇ ਦੇ ਕਹਿਣ ਤੇ ਆਪਣੇ ਲੜਕੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜ ਦਿੰਦਾ ਹੈ। ਕਈ ਮਹੀਨੇ ਉਹ ਲੜਕਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਿਹਾ। ਫਿਰ ਕੁਝ ਕੁ ਮਹੀਨਿਆਂ ਦੇ ਬਾਅਦ ਉੱਥੋਂ ਫੋਨ ਆ ਗਿਆ ਤੇ ਉਸਦੇ ਪਿਤਾ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਬੁਲਾਇਆ ਗਿਆ। ਉਸਦਾ ਪਿਤਾ ਨਸ਼ਾ ਛਡਾਊ ਕੇਂਦਰ ਪਹੁੰਚ ਗਿਆ। ਉੱਥੇ ਜਾ ਕੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਕਹਿਣ ਲੱਗੇ, ਸਰਦਾਰ ਜੀ, ਤੁਸੀਂ ਆਪਣੇ ਲੜਕੇ ਨੂੰ ਘਰ ਲੈ ਜਾਓ, ਅਸੀਂ ਉਸ ਦਾ ਇਲਾਜ ਨਹੀਂ ਕਰ ਸਕਦੇ, ਕਿਉਂਕਿ ਉਸ ਨੂੰ ਨਸ਼ੇ ਦੀ ਇੰਨੀ ਜ਼ਿਆਦਾ ਆਦਤ ਪੈ ਚੁੱਕੀ ਹੈ ਕਿ ਉਸ ਨੂੰ ਥੋੜ੍ਹਾ ਬਹੁਤ ਨਸ਼ਾ ਹਰ ਰੋਜ਼ ਦੇਣਾ ਹੀ ਪੈਂਦਾ ਹੈ, ਨਹੀਂ ਤਾਂ ਉਹ ਕੰਧਾਂ ਦੇ ਵਿੱਚ ਸਿਰ ਮਾਰਨ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਮੈਨੂੰ ਨਸ਼ਾ ਦੇ ਦਿਓ, ਨਹੀਂ ਤਾਂ ਮੈਂ ਮਰ ਜਾਵਾਂਗਾ। ਪਿਤਾ ਨੇ ਪੁੱਛਿਆ ਕਿ ਮੇਰਾ ਲੜਕਾ ਕਿੱਥੇ ਹੈ? ਉਹਨਾਂ ਨੇ ਸਾਹਮਣੇ ਇਸ਼ਾਰਾ ਕਰ ਦਿੱਤਾ। ਜਦੋਂ ਪਿਤਾ ਸਾਹਮਣੇ ਕਮਰੇ ਵੱਲ ਨੂੰ ਗਿਆ ਤਾਂ ਉੱਥੋਂ ਬਹੁਤ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸਨ ਕਿ ਮੈਨੂੰ ਨਸ਼ਾ ਦੇ ਦਿਓ, ਨਹੀਂ ਤਾਂ ਮੈਂ ਮਰ ਜਾਵਾਂਗਾ। ਜਦੋਂ ਪਿਤਾ ਨੇ ਅੱਗੇ ਹੋ ਕੇ ਖਿੜਕੀ ਰਾਹੀਂ ਦੇਖਿਆ ਤਾਂ ਪੁੱਤਰ ਦੀ ਉਹ ਹਾਲਤ ਦੇਖ ਕੇ ਉਹ ਉੱਚੀ ਉੱਚੀ ਰੋਣ ਲੱਗ ਗਿਆ।
ਤੇ ਸੋਚਦਾ ਹੈ ਕਿ ਮੈਂ ਇਸ ਦੇ ਫਿਊਚਰ ਦੇ ਲਈ ਕੀ ਸੁਪਨੇ ਵੇਖੇ ਸਨ ਤੇ ਕਿਹੜੇ ਰਾਹ ਤੇ ਪੈ ਗਿਆ ਹੈ। ਜਦੋਂ ਲੜਕੇ ਨੇ ਦੇਖਿਆ ਮੇਰਾ ਪਿਤਾ ਆਇਆ ਹੈ ਤਾਂ ਉਹ ਆਪਣੇ ਪਿਓ ਨੂੰ ਕਹਿਣ ਲੱਗਾ, ਬਾਪੂ ਮੈਨੂੰ ਨਸ਼ਾ ਲੈ ਦਿਓ, ਇਹਨਾਂ ਨੇ ਮੈਨੂੰ ਕਮਰੇ ਦੇ ਵਿੱਚ ਬੰਦ ਕੀਤਾ ਹੈ, ਜੇ ਮੈਨੂੰ ਨਸ਼ਾ ਨਾ ਮਿਲਿਆ ਫਿਰ ਮੈਂ ਮਰ ਜਾਵਾਂਗਾ। ਹੁਣ ਪਿਓ ਵੀ ਰੋ ਰਿਹਾ ਸੀ ਤੇ ਪੁੱਤਰ ਵੀ ਰੋ ਰਿਹਾ ਸੀ। ਰੋਂਦੇ ਹੋਏ ਪੁੱਤਰ ਨੇ ਕਿਹਾ, ਬਾਪੂ ਜੇ ਤੂੰ ਥੱਪੜ ਮਾਰ ਕੇ ਉਸ ਦਿਨ ਕਮਰੇ ਵਿੱਚ ਬੰਦ ਨਾ ਕਰਦਾ, ਅੱਜ ਇਹਨਾਂ ਦੀ ਵੀ ਕੋਈ ਹਿੰਮਤ ਨਹੀਂ ਸੀ ਹੋਣੀ ਕਿ ਮੈਨੂੰ ਕਮਰੇ ਦੇ ਵਿੱਚ ਬੰਦ ਕਰ ਦੇਣ। ਬਾਪੂ ਜੇ ਤੂੰ ਮੈਨੂੰ ਉਸ ਦਿਨ ਅੰਮ੍ਰਿਤ ਹੀ ਛਕਣ ਤੋਂ ਨਾ ਰੋਕਦਾ ਤਾਂ ਅੱਜ ਮੈਂ ਨਸ਼ੇੜੀ ਨਾ ਬਣਦਾ। ਹੁਣ ਪਿਤਾ ਦੁਖੀ ਹੋ ਕੇ ਸੋਚਦਾ ਹੈ ਕਿ ਗਲਤੀ ਤਾਂ ਮੇਰੀ ਹੈ। ਤਾਂ ਸਾਧ ਸੰਗਤ ਜੀ, ਦਸ ਬਾਰਾਂ ਸਾਲ ਦੇ ਲੜਕੇ ਨੂੰ ਜ਼ਰੂਰ ਗੁਰੂ ਦੇ ਲੜ ਲਾਉਣਾ ਚਾਹੀਦਾ ਹੈ ਤੇ ਮਾਵਾਂ ਆਪਣੇ ਬੱਚਿਆਂ ਦੇ ਲਈ japjisahib ਦਾ ਪਾਠ ਕਰਕੇ ਅਰਦਾਸ ਕਰਿਆ ਕਰੋ ਕਿ ਹੇ ਵਾਹਿਗੁਰੂ, ਮੇਰੇ ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ੋ, ਗੁਰਸਿੱਖੀ ਬਖਸ਼ੋ, ਆਪਣੇ ਚਰਨਾਂ ਦੇ ਨਾਲ ਲਾ ਲਓ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।